ਇਸ ਤੋਂ ਇਥੇ ਮੈਂ ਇੱਕ ਅੱਜ ਪ੍ਰੈਸ ਕਾਨਫਰੰਸ ਕਰਕੇ ਸੱਦੀ ਗਈ ਹੈ ਕਿ ਇਹ ਕੁਝ ਪਿਛਲੇ ਕੁਝ ਸਮੇਂ ਤੋਂ ਰਮਦਾਸ ਤੇ ਚੰਡੇਰ ਦੇ ਇਲਾਕੇ ਦੇ ਵਿੱਚ ਸਟੋਰਚਨਾ ਲੈਣ ਲਈ ਤੇ ਫਾਇਰਿੰਗਜ਼ ਇਨਸੀਡੈਂਟਸ ਹੋਏ ਰਿਪੋਰਟਡ ਸੀਗੇ ਤੇ ਲੁੱਟਖੋਹਾਂ ਦੀ ਵਾਰਦਾਤਾਂ ਹੋਈਆਂ ਸੀਗੀਆਂ ਤੇ ਜਿਸ ਦੇ ਸਬੰਧ ਵਿੱਚ ਐਫ ਆਈ ਆਰ ਵਗੈਰਾ ਦਰਜ ਹੈ ਇਧਰ ਅਜਿਹਾ ਨਹੀਂ ਇਧਰ ਅਜਿਹਾ ਕੋਈ ਖਾਸ ਲੱਭ ਚੋ ਦੇ ਉੱਤੇ ਐਫ ਆਈ ਆਰ ਵਗੈਰਾ ਵੀ ਦਰਜ ਨਹੀਂ ਤਾਂ ਉਸ ਨੂੰ ਇੱਕ ਚੈਲੰਜ ਮੰਨਦੇ ਹੋਏ ਐ ਐਸਐਸਪੀ ਸਾਹਿਬ ਅੰਮ੍ਰਿਤਸਰ ਰੂਲਰ ਨੇ ਆਪਣੀ ਪਰਸਨਲ ਫ੍ਰੀ ਸੁਹੇਲ ਮੀਰ ਨੇ ਆਪਣੇ ਪਰਸਨਲ ਪ੍ਰਵੀਨ ਦੇ ਵਿੱਚ ਐ ਐਸਪੀ ਡੀ ਮਿਸਟਰ ਜੱਪਿਆ ਵਾਰੀਆ ਵਾਰੀਅਰ ਤੇ ਡੀਐਸਪੀ ਡੀ ਗੁਰਵਿੰਦਰ ਨਾਗਰਾ ਤੇ ਅਜਨਾਲਾ ਡੀਐਸਪੀ ਗੁਰਵਿੰਦਰ ਸਿੰਘ ਤੇ ਐਸਐਚਓ ਅਰਜੁਨ ਰਮਨਦਾਸ ਦੇ ਤੇ ਸਟ ਮਨਮੀਤ ਜਿਹੜੇ ਇਨਸਪੈਕਟਰ ਨੇ ਉਹਨਾਂ ਦੀ ਇੱਕ ਸਪੈਸ਼ਲ ਟੀਮ ਇਸ ਉੱਤੇ ਨਿਯੁਕਤ ਕੀਤੀ ਸੀ ਇਸ ਕੇਸ ਨੂੰ ਟ੍ਰੇਸ ਕਰਨ ਲਈ ਆ ਲੜੀ ਨਾ ਲੜੀ ਜੋੜਦੇ ਹੋਏ ਹਿਊਮਨ ਇੰਟੈਲੀਜੈਂਸ ਤੇ ਸਾਇੰਟਿਫਿਕ ਐਵੀਡੈਂਸ ਨੂੰ ਇਕੱਠਾ ਕਰਦੇ ਹੋਏ ਇੱਕ ਗੱਲ ਸਾਹਮਣੇ ਆਈ ਕਿ ਇਸ ਸਾਰੇ ਜਿਹੜੇ ਲੁਟਾਂਖੋਆਂ ਲਈ ਜੜੀਆਂ ਫਾਇਰਿੰਗਸ ਹੋ ਰੀਆਂ ਹੈਗੀਆਂ ਜੜੀਆਂ ਕਿ ਇੱਕ ਇਨਸੀਡੈਂਟ ਆਫ ਫਾਇਰਿੰਗ ਰਮਦਾਸ ਦੇ ਵਿੱਚ ਸੀਗਾ ਇੱਕ ਕਿਸੇ ਦੇ ਫਾਰਮ ਹਾਊਸ ਤੇ ਸੀਗਾ ਰਮਦਾਸ ਦੇ ਵਿੱਚ ਇੱਕ ਛੰਡੇਰ ਦੇ ਵਿੱਚ ਇਕਰਾਰ ਵੀ ਡਾਕਟਰ ਦੇ ਉੱਤੇ ਸੀਗਾ ਇੱਕ ਪੈਟਰੋਲ ਪੰਪ ਦੇ ਉੱਤੇ ਅ ਹਥਿਆਰਾਂ ਦੀ ਨੋਕ ਤੇ ਲੁੱਟ ਹੋਈ ਸੀ ਇੱਕ ਉੱਥੇ ਇੱਕ ਕਪੜੇ ਦੀ ਦੁਕਾਨ ਦੇ ਵਿੱਚ ਹਥਿਆਰਾਂ ਦੀ ਨੋਕ ਤੇ ਪੈਸੇ ਦੀ ਖੋ ਹੋਈ ਸੀ ਪਲੱਸ ਮੋਬਾਈਲ ਫੋਨ ਖੋਏ ਗਏ ਸੀ ਇਸ ਕੱਲ ਨੂੰ ਜਦੋਂ ਇਹ ਸਾਰਾ ਕੜੀ ਨਾਲ ਕੜੀ ਜੋੜਿਆ ਤੇ ਅ ਇੱਕ ਤਿਲਰਾਜ ਨਾਮ ਦਾ ਜਿਹੜਾ ਹੈਗਾ ਅਕਿਊਜ਼ਡ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਉਸ ਦੀ ਸਸਟੇਨਡ ਇੰਟਰੋਗੇਸ਼ਨ ਜਦੋਂ ਕੀਤੀ ਜਾਂਦੀ ਹੈ ਤੇ ਸਾਰੀ ਟੀਮ ਵੱਲੋਂ ਤੇ ਅੰਡਰ ਦੀ ਪਰਸਨਲ ਸੁਪਰਵੀਜ਼ਨ ਆਫ ਐਸਐਸਪੀ ਸਾਹਿਬ ਇਹ ਕੱਲ੍ਹ ਸਾਹਮਣੇ ਆਂਦੀ ਹੈ ਕਿ ਇਹਨਾਂ ਦਾ ਸਾਰਿਆਂ ਦਾ ਸੂਤਰਤਾਰ ਇੰਗਲੈਂਡ ਬੈਠਾ ਮਨਿੰਦਰ ਪਾਲ ਏਲੀਅਸ ਐਮਪੀ ਹੈਗਾ ਜੋ ਕਿ ਮੋਹਰ ਭੰਡਾਰੀ ਪਿੰਡ ਦਾ ਰਹਿਣ ਵਾਲਾ ਹੈਗਾ ਝੰਡੇਰ ਦਾ ਇਹ ਇਹਦਾ ਪਿਛੋਕੜ ਇਹ ਹੈ ਕਿ ਇਹ 2023 ਦੇ ਵਿੱਚ ਇੱਕ ਕਤਲ ਕੇਸ ਦਾ ਵੀ ਅਕਿਊਜ਼ਡ ਹੈਗਾ 2024 ਦੇ ਵਿੱਚ ਇਹ ਬਾਹਰ ਜਾਂਚ ਜਾਂਚ ਵਿੱਚ ਸਫਲ ਹੋ ਜਾਂਦਾ ਹੈ ਉੱਥੋਂ ਬੈਠ ਕੇ ਇਹ ਆਪਣੇ ਇੱਕ ਦੋਸਤ ਦਾ ਗੁਰਪਿੰਦਰ ਗੁਰਪਿੰਦਰ ਉਹਦੇ ਨਾਲ ਇੱਕ ਸਾਜेश्य ਰਚਦਾ ਹੈਗਾ ਐਕਸਟਰਸ਼ਨਸ ਦੀ ਤੇ ਇੱਕ ਫਕਟਿਸ਼ੀਅਸ ਆਈਡੈਂਟੀਟੀ ਨੂੰ ਕ੍ਰੀਏਟ ਕੀਤਾ ਜਾਂਦਾ ਹੈ ਹਿੰਦੀ ਪਟਾਲਾ ਜਾਂ ਕੇਸ਼ਵ ਉਰਫ ਜਾਂ ਕੇਸ਼ਵ ਪਟਾਲਾ ਦੇ ਨਾਮ ਤੇ ਹਿੰਦੀ ਪਟਾਲਾ ਜਾਂ ਕੇਸ਼ਵ ਪਟਾਲਾ ਦੇ ਨਾਮ ਤੇ ਇੱਕ ਫਕਟਿਸ਼ੀਅਸ ਆਈਡੈਂਟੀਟੀ ਨੂੰ ਕ੍ਰੀਏਟ ਕਰਕੇ ਇਹ ਐਕਸਟਰਸ਼ਨ ਦਾ ਜਿਹੜਾ ਹੈਗਾ ਗੁਰਖ ਧਦਾ ਇਸ ਸਟਾਰਟ ਕਰਦੇ ਆ ਅਜਨਾਲੇ ਦੇ ਏਰੀਆ ਦੇ ਵਿੱਚ ਜਿਸ ਦੇ ਚਲਦੇ ਹੋਏ ਇਹ ਫਾਇਰਿੰਗ ਤੇ ਲੁੱਟਖਵਾਉਂਦਾ ਲੁੱਟਖਵਾਉ ਨੂੰ ਆਪਣੇ ਫੁੱਟ ਸੋਲਜਰਸ ਰਾਹੀਂ ਅੰਜਾਮ ਦਿੰਦੇ ਨੇ ਇਹਦੇ ਵਿੱਚ ਦਲਰਾਜ ਇੱਕ ਕ୍ୟੂਜ਼ ਫੜਾ ਜਾਂਦਾ ਹੈ ਜਿਹੜਾ ਇਹ ਸਾਰੇ ਸਾਨੂੰ ਗੱਲ ਦੱਸਦਾ ਹੈਗਾ ਤਾਂ ਉਹ ਇਹਦੇ ਨਾਲ ਇਹ ਵੀ ਗੱਲ ਦੱਸਦਾ ਕਿ ਇਹ ਜਿਹੜੇ ਇਹਦੇ ਜਿਹੜਾ ਮਨਿੰਦਰ ਪਾਲ ਹੈ ਜੋ ਕਿ ਇੰਗਲੈਂਡ ਭੱਜਿਆ ਪਿਆ ਇਹਦਾ ਜਿਹੜਾ ਦੋਸਤ ਗੁਰਪਿੰਦਰ ਹੈ ਜੋ ਕੁਝ ਦਿਨ ਪਹਿਲਾਂ ਹੀ ਦੁਬਈ ਤੋਂ ਆਇਆ ਹੈ ਇਸਨੇਗਾ ਫੁੱਟ ਸੋਲਜਰਸ ਰਿਕਰੂਟ ਕੀਤੇ ਨੇ ਉਹਨਾਂ ਨੂੰ ਵਰਗਲਾ ਕੇ ਨੌਜਵਾਨਾਂ ਨੂੰ ਆਪਣੇ ਨਾਲ ਪਰ ਲਾਇਆ ਹੋਇਆ ਤੇ ਇਹ ਵਾਰਦਾਤਾ ਨੂੰ ਅੰਜਾਮ ਦਵਾ ਰਹੇ ਹਾਂ ਦਿਲਰਾਜ ਨੇ ਇਹ ਵੀ ਦੱਸਿਆ ਕਿ ਅੱਜ ਇਹ ਫੇਰ ਐਕਸਟਰਸ਼ਨ ਦੀ ਨੀਅਤ ਨਾਲ ਡਰਾਂ ਕੇ ਫਾਇਰਿੰਗ ਇਨਸੀਡੈਂਟ ਨੂੰ ਅੰਜਾਮ ਦੇਣ ਜਾ ਰਹੇ ਨੇ ਤੇ ਇਹ ਫਲਾ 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 ਗੱਡੀ ਦੇ ਵਿੱਚ ਸਵਾਰ ਨੇ ਇੱਥੇ ਇਹ ਦੱਸਣਾ ਜ਼ਰੂਰੀ ਹੋਵੇਗਾ ਕਿ ਇਹਨਾਂ ਨੇ ਕੁਝ ਜਿਹੜੀਆਂ ਲੁੱਟਾਂ ਖੋਹਾਂ ਕੀਤੀਆਂ ਤੇ ਕੁਝ ਫਰੋਤੀਆਂ ਲੈਣ ਦੇ ਵਿੱਚ ਵੀ ਇਹ ਕਾਮਯਾਬ ਹੋ ਗਏ ਨੇ ਜਿਸੀ ਬਾਅਦ ਵਿੱਚ ਡਿਟੇਲ ਤਫ਼ਸੀਲ ਨਾਲ ਜਦੋਂ ਗਹਿਨ ਪੁੱਛ ਕੇ ਅਸੀਂ ਇਹਨਾਂ ਤੋਂ ਕਰਾਂਗੇ ਉਹ ਸਾਹਮਣੇ ਆਏਗੀ ਤਾਂ ਅਸੀਂ ਤੁਹਾਨੂੰ ਉਸ ਤੁਹਾਡੇ ਸਾਹਮਣੇ ਸਾਰੇ ਫੈਕਟਸ ਦੱਸ ਦੇਵਾਂਗੇ ਉਹਦੇ ਨਾਲ ਇਹਨਾਂ ਨੇ ਆਹ ਬੜੀ ਵਰਨਾਕਾਰ ਜਿਹੜੀ ਅੱਜ ਕਾਰ ਰਜਿਸਟਰ ਉੱਤੇ ਅੱਜ ਸਵਾਰ ਸੀਗੇ ਉਹ ਵੀ ਖਰੀਦੀ ਹੈ ਉਹ ਉਹ ਲੁੱਟਬੋ ਦੇ ਐਕਸਟਰੈਕਸ਼ਨ ਦੇ ਪੈਸੇ ਨਾਲ ਤੇ ਜਿਹੜਾ ਮੈਂ ਦੱਸਿਆ ਵੀ ਇੰਦੀ ਪਟਾਲਾ ਜਾਂ ਕੇਸ਼ਵ ਪਟਾਲਾ ਦੇ ਨਾਮ ਤੇ ਇਹ ਧਮਕੀਆਂ ਦਿੰਦੇ ਸੀਗੇ ਐਕਸਟਰੈਕਸ਼ਨ ਦੀ ਸੋ ਅੱਜ ਉਸ ਦਿਲਰਾਜ ਦੇ ਡਿਸਕਲੋਜ਼ਰਸ ਉੱਤੇ ਐਸਐਸਪੀ ਸਾਹਿਬੀ ਸੁਪਰਵੀਜ਼ਨ ਨ ਦਿੱਤਿਆ ਵਾਰੀਅਰ ਐਸਪੀਡੀ ਸਾਹਿਬੀ ਸੁਪਰਵੀਜ਼ਨ ਚ ਡੀਐਸਪੀ ਸਾਹਿਬ ਗੁਰਵਿੰਦਰ ਡੀਐਸਪੀ ਜਨਾਲਾ ਗੁਰਵਿੰਦਰ ਮਨਮੀਤ ਤੇ ਇੰਸਪੈਕਟਰ ਸੀਆਈਏ ਤੇ ਐਸਐਚਓ ਰਮਦਾਸ ਅਰਜੁਨ ਹੋਰਾ ਨੇ ਇੱਕ ਟ੍ਰੈਪ ਲੇ ਕੀਤਾ ਵਿਆ ਸੀ ਦਾ ਇਹ ਚਾਹੜਪੁਰ ਚਾਹੜਪੁਰ ਹੈ ਨਾ ਚਾਹੜਪੁਰ ਜਿਹੜਾ ਪਿੰਡ ਹੈਗਾ ਉੱਥੇ ਜਦੋਂ ਸਾਨੂੰ ਸਪੈਸੀਫਿਕ ਇਨਫੋਰਮੇਸ਼ਨ ਉੱਥੇ ਇੱਕ ਨਾਕਾ ਲਾਇਆ ਹੋਇਆ ਸੀਗਾ ਤੇ ਉਹਦੇ ਵਿੱਚ ਇਹ ਜਦੋਂ ਕਾਰ ਦੇ ਵਿੱਚ ਆਂਦੇ ਕੋਲ ਵੀ ਸਾਡੇ ਕੋਲ ਸਪੈਸੀਫਿਕ ਇਨਫੋਰਮੇਸ਼ਨ ਸੀ ਇਸ ਕਾਰ ਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਜਾਂਦਾ ਤੇ ਇਹਨਾਂ ਨੂੰ ਵੀ ਆਫਾਸ ਹੋ ਜਾਂਦਾ ਕਿ ਪੁਲਿਸ ਦਾ ਨਾਕਾ ਤੇ ਸਾਡੇ ਲਈ ਹੀ ਲੱਗਿਆ ਹੋਣਾ ਜਿਸ ਤਰ੍ਹਾਂ ਚੋਰ ਦੇ ਪੈਰ ਨਹੀਂ ਹੁੰਦੇ ਤੇ ਕੱਚੀ ਪਈ ਨੂੰ ਥੱਲੇ ਨੂੰ ਲਾਉਂਦੇ ਜਿੱਥੇ ਅਸੀਂ ਕਾਫੀ ਇਹਨਾਂ ਨੇ ਬਹੁਤ ਸਟੱਜਰ ਢਗ ਨਾਲ ਮੈਂ ਮੌਕਾ ਜਾ ਕੇ ਦੇਖਿਆ ਹੈਗਾ ਬਹੁਤ ਅੱਛਾ ਵਿਉਂਤਬੰਦੀ ਨਾਲ ਇਹਨਾਂ ਨੇ ਸਾਰੇ ਜਿਹੜੇ ਭੱਜਣ ਦੇ ਜਿਹੜੇ ਰਸਤੇ ਹੈਗੇ ਆ ਉਹ ਉਹਨਾਂ ਨੂੰ ਬਲੌ ਕੀਤਾ ਹੋਇਆ ਸੀਗਾ ਸੋ ਉਹ ਜਦੋਂ ਆਉਂਦੇ ਹੈਗੇ ਤੇ ਉੱਥੇ ਫਿਰ ਜਦੋਂ ਉਹ ਕੱਚੀ ਪਈ ਤੇ ਲੈ ਜਾਂਦਾ ਤਾਂ ਤਾਰ ਉਹ ਜਿਵੇਂ ਹੁੰਦਾ ਵੀ ਉਹ ਫਸ ਜਾਂਦੀ ਹੈ ਤਾਂ ਉਹ ਬਾਹਰ ਨਿਕਲ ਕੇ ਭੱਜਣਾ ਆਪਣ ਨੂੰ ਚਾਹੁੰਦੇ ਉਹ ਭੱਜਣਾ ਚਾਹੁੰਦੇ ਆ ਤਾਂ ਅਨਪਰੋਵੋਕਟ ਤੇ ਤਾਪੜ ਤੋੜ ਫਾਇਰਿੰਗ ਪੁਲਿਸ ਪਾਰਟੀ ਦੇ ਕਰਦੇ ਆ ਇਨ ਰਿਟੈਲੀਟਰੀ ਫਾਇਰ ਜਿਹੜੇ ਦੋ ਬੰਦੇ ਜਿਹੜੇ ਇੰਜਰਡ ਹੁੰਦੇ ਆ ਜਿਨ੍ਹਾਂ ਦੀ شناخت ਇੱਕ ਗੁਰਪਿੰਦਰ ਦੇ ਹੁੰਦੀ ਹੈ ਤੇ ਇੱਕ ਵਿਸ਼ਪਰੀ ਬੰਜਪਰੀ ਸੋ ਇੱਕ ਤਾਂ ਵੰਚਪ੍ਰੀਤ ਨਾਮ ਦੇ ਜਿਹੜਾ ਹੈਗਾ ਕਿਊਸਡ ਹੈ ਉਹ ਕਾਬੂ ਹੁੰਦੇ ਆ ਸੋ ਇਹਨਾਂ ਦਾ ਜਿਹੜਾ ਸੂਤਰਤਾਾਰ ਹੈਗਾ ਉਹ ਮਨਿੰਦਰ ਪਾਲ ਹੈਗਾ ਜੋ ਇੰਗਲੈਂਡ ਚ ਬੈਠਾ ਉਹਦਾ ਇੱਕ ਦੋਸਤ ਹੈ ਗੁਰਪਿੰਦਰ ਜਿਹੜਾ ਅੱਜ ਸ਼ੂਟਆਊਟਰ ਦੇ ਵਿੱਚ ਜਿਹੜਾ ਐਕਸਚੇਂਜ ਆਫ ਫਾਇਰ ਹੈ ਉਹਦੇ ਵਿੱਚ ਇੰਜਰ ਹੋਇਆ ਉਸਨੇ گا ਆਪਣੇ ਮੁੰਡਿਆਂ ਨੂੰ ਵਰਗਲਾ ਕੇ ਆਪਣੇ ਨਾਲ ਜੋੜਿਆ ਹੋਇਆ ਉਹਨਾਂ ਦੇ ਵਿੱਚੋਂ ਇੱਕ ਦਲਰਾਜ ਜਿਹੜਾ ਅਸੀਂ ਤੁਹਾਨੂੰ ਪਹਿਲਾਂ ਫੜਿਆ ਸੀ ਜਿਸ ਦੀ ਸਾਰੀ ਪੁੱਛਗਿੱਛ ਤੋਂ ਸਸਟੇਨਡ ਇੰਟਰੋਗੇਸ਼ਨ ਤੋਂ ਇਹ ਸਾਰੀ ਗੱਲ ਬਾਹਰ ਆਈ ਹੈ ਤੇ ਅੱਜ ਗੁਰਪਿੰਦਰ ਦੇ ਨਾਲ ਵੰਸ਼ਪ੍ਰੀਤ ਨੇ ਇੱਕ ਐਕਸਟਰੈਕਸ਼ਨ ਦੀ ਵਾਰਦਾਤ ਨੂੰ ਜਾਂਚ ਦੇ ਲਈ ਫਾਇਰਿੰਗ ਕਰਨੀ ਸੀ ਤੇ ਉਸ ਨੂੰ ਵਿਫਲ ਵੀ ਕੀਤਾ ਗਿਆ ਤੇ ਅਸੀਂ ਉਹਨਾਂ ਨੂੰ ਆਫਟਰ ਐਕਸਚੇਂਜ ਆਫ ਫਾਇਰ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਤੰਗਜਪ ਹੋਏ ਆ ਇਹਦੇ ਨਾਲ ਸਾਡੇ ਕੋਲੇ ਰਮਦਾਸ ਦੇ ਜਿਹੜੇ ਅ ਦੂਸਰਾ ਇੱਕੜਾ ਥਾਣਾ ਜੀ ਛੰਡੇ ਛੰਡੇ ਰਮਦਾਸ ਤੇ ਛੰਡੇਰ ਥਾਣੇ ਦੇ ਜਿਹੜੇ ਪੰਜ ਲੁੱਟਖੋਹਾਂ ਤੇ ਐਕਸਟਰੈਕਸ਼ਨ ਤੇ ਦੇ ਨੀਅਤ ਨਾਲ ਫਾਇਰਿੰਗ ਦੇ ਇਨਸੀਡੈਂਟਸ ਨੂੰ ਅਸੀਂ ਕਰੈਕ ਕਰਨ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ ਫੋਰਨ ਮੋਡਿਊਲ ਬਸਟ ਹੋਇਆ ਹੈ ਜੇ ਮੈਂ ਉਹਦਾ ਪਿਛੋਕੜ ਵੀ ਦੱਸਿਆ ਤੇ ਬਹੁਤ ਸਲਾਘਾਯੋਗ ਵੀ ਇਹਨਾਂ ਉਹ ਸ਼੍ਰੀ ਸਹਿਲ ਮੀਰ ਬਹੁਤ ਹੀ ਅਨਤਕ ਮਿਹਨਤ ਕੀਤੀ ਹੈ ਸ਼੍ਰੀ ਦਿੱਤਿਆ ਬਾਰੀਰ ਨੇ ਐਸਪੀ ਡੀ ਨੇ ਜੋ ਇੱਥੇ ਡੀਐਸਪੀ ਗੁਰਵਿੰਦਰ ਨਾਗਰਾ ਤੇ ਵਿਰਿੰਦਰ ਨਾਗਰਾ ਤੇ ਗੁਰਵਿੰਦਰ ਡੀਐਸਪੀ ਜਨਾਲਾ ਤੇ ਐਸਐਚਓ ਅਰਜੁਨ ਤੇ ਇਨਸਪੈਕਟਰ ਸੀਆਈਏ ਮਨਮੀ ਜੀ ਸਭ ਤੋਂ ਬੰਦੇ ਜਿਹੜਾ ਯਾਦ ਸੀ ਦੋ ਇੰਜਰਡ ਹੋਏ ਨੇ ਗੁਰਪਿੰਦਰ ਤੇ ਵੰਸ਼ਪ੍ਰੀਤ ਇੱਕ ਜਿਹੜਾ ਟੋਟਲ ਕਿੰਨੇ ਕੇਸਾਂ ਦੇ ਵਿੱਚ ਇਹ ਚਿੰਮਾਲੂ ਸੀਗੇ ਜਿਹੜੇ ਸੋਲਵ ਹੋਏ ਨੇ ਸੌਸ਼ਨ ਦੇ ਸਪੈਸ਼ਲੀ ਆ ਦੇਖੋ ਸੌਸ਼ਨ ਦੇ ਇਹਨਾਂ ਨੇ ਇੱਕ ਆਰਐਮਪੀ ਡਾਕਟਰ ਤੇ ਕੀਤਾ ਸੀਗਾ ਇੱਕ ਦੇ ਘਰੇ ਕੀਤਾ ਸੀਗਾ ਅਰੰਦਾਸ ਥਾਣੇ ਦੇ ਵਿੱਚ ਇੱਕ ਦੇ ਫਾਰਮ ਹਾਊਸ ਤੇ ਵਿੱਚ ਅਰੰਦਾਸ ਥਾਣੇ ਦੇ ਵਿੱਚ ਕੀਤਾ ਸੀ ਪੈਟਰੋਲ ਪੰਪ ਤੋਂ ਇਹਨਾਂ ਨੇ ਲੁੱਟ ਕੀਤੀ ਸੀਗੀ ਆਪਣੇ ਦਿਹਾਰਾ ਦੇ ਨੋਕ ਤੇ ਇੱਕ ਉੱਥੇ ਕਲੋਥ ਮਰਚੈਂਟ ਸੀ ਦੁਕਾਨ ਸੀਗੀ ਉਤੋਂ 50000 ਤੇ ਦੋ ਮੋਬਾਈਲ ਲੁੱਟੇ ਸੀ ਸੋ ਪੰਜ ਕੇਸ ਤੋਂ ਬਾਅਦ ਇਹਨਾਂ ਨੂੰ ਕਰੇ ਕਰੇ ਵੈਪਨ ਸਟਰੀਨ ਬ੍ਰਾਮ੍ਹ ਕੀਤੀ ਗਈ ਹੈ। ਇਹਨਾਂ ਦੋਨੋਂ ਮੁਜਰਮਾਂ ਤੋਂ ਇੱਕ 9mm ਦੀ ਪਿਸਟਲ ਅਤੇ ਇੱਕ 30 ਕੈਲਬਰ ਦੀ ਜਿਹੜੀ ਪਿਸਟਲ ਹੈਗੀ ਹੈ ਫੋਰਨ ਮੇਡ ਰਿਕਵਰ ਹੋਈ ਹੈ। ਮੌਕੇ ਤੋਂ ਜੋ ਫਿਲਹਾਲ ਜਿਹੜੀ ਸਰਸਰੀ ਜਦੋਂ ਅਸੀਂ ਉਮ ਜਾ ਕੇ ਆਏ ਆਂ ਬਾਕੀ ਦਾ ਗਹਿਨ ਜਾਂਚ ਐਫਐਐਸਐਲ ਵਾਲੀ ਟੀਮ ਕਰੇਗੀ। 4-5 ਫੋਲ ਬਰਾਮਦ ਹੋਏ ਐ ਤੇ ਪੰਜ ਹੀ ਇਹਨਾਂ ਦੇ ਕੋਲੇ ਜਿਹੜੇ ਹਲੇ ਆ ਗਏ ਅਸੀਂ ਉਹ ਦੇਖੇ ਨਹੀਂ ਇਹਨਾਂ ਦੇ ਮੈਗਜ਼ੀਨ ਮੁਗਜ਼ੇ ਨੂੰ ਸਾਰੀ ਐਫਐਐਸਐਲ ਦੇਖੇਗੀ। ਪਰ ਮੌਕੇ ਤੋਂ ਹਲੇ 5 ਖੋਲ ਦਿਖ ਰਹੇ ਨੇ ਸਰ ਜਿਹੜਾ ਐਮਪੀ ਸੀਗਾ ਮਨਿੰਦਰ ਇੱਕ ਇਸ ਇਲਾਕੇ ਦਾ ਹੈ ਔਰ ਇਥੋਂ ਫਰਾਰ ਹੋ ਕੇ ਗਿਆ ਹੈ ਜਿਹੜਾ ਇਹਨਾਂ ਦਾ ਇਹ ਰਮਦਾਸ ਦਾ ਛੰਡੇਰ ਥਾਣੇ ਦਾ ਰਹਿਣ ਵਾਲਾ ਹੈਗਾ ਠੀਕ ਹੈ 2023 ਦੇ ਵਿੱਚ ਇਹ ਇੱਕ ਕਤਲ ਦੇ ਵਿੱਚ ਅਕਿਊਜ਼ਡ ਹੈਗਾ 24 ਦੇ ਵਿੱਚ ਇਹ ਬੇਲ ਤੇ ਆਉਂਦਾ ਹੈ ਉਸ ਤੋਂ ਬਾਅਦ ਫਰਾਰ ਹੁੰਦਾ ਹੈ ਇਹ ਸਾਰਾ ਇੱਕ ਇਨਵੈਸਟੀਗੇਸ਼ਨ ਦਾ ਇੱਕ ਪਾਠ ਹੈਗਾ ਜਿਸ ਤਰ੍ਹਾਂ ਹੀ ਅਸੀਂ ਇਸ ਨੂੰ ਚੰਗੀ ਤਰ੍ਹਾਂ ਨੂੰ ਗਹਿਨ ਜਾਂਚ ਕਰਾਂਗੇ ਉਸੇ ਉਸੇ ਮਤਲਬ ਕੀ ਤੁਹਾਨੂੰ ਦੱਸ ਪਾਵਾਂਗੇ ਕਿ ਇਹ ਆਪਣੇ ਪਾਸਪੋਰਟ ਤੇ ਗਿਆ ਕਿ ਫੇਕ ਪਾਸਪੋਰਟ ਤੇ ਗਿਆ ਹੈ ਕਿਸ ਤਰ੍ਹਾਂ ਗਿਆ ਕਿਹਦੇ ਕੰਟੈਕਟ ਚ ਆਇਆ ਇਹ ਸਾਰੀ ਅਸੀਂ ਤੁਹਾਡੇ ਸਾਹਮਣੇ ਆਉਂਦੇ ਸਾਹਮਣੇ ਦੇ ਵਿੱਚ ਤੁਹਾਡੇ ਸਾਹਮਣੇ ਕਰ ਗਏ ਗਵਾਲ ਸਾਹਿਬ ਕਹਿੰਦੇ ਹੈ ਮੇਰੇ ਸੇ ਅੱਗੇ ਚ 6-8 ਬੰਦਿਆਂ ਨੇ ਕਾਰਨ ਉੱਗਵੀ ਲਾਈਆਂ ਘਰ ਵੀ ਕੀਤੀ ਹੈ ਇਹਨਾਂ ਦਾ ਇਹਨਾਂ ਦਾ ਰਿਜ਼ੋਲਿਊਸ਼ਨ ਨਿਕਲਿਆ ਜਿਨਾਂ ਲੜਕਿਆਂ ਨਾਲ ਨਹੀਂ ਇਹਦੇ ਵਿੱਚ ਨਹੀਂ ਨਿਕਲਿਆ ਉਹ ਕੇਸ ਇੱਕ ਵੱਖਰਾ ਹੈਗਾ ਉਹਦੇ ਤੇ ਉਹ ਸਾਰੇ ਸਾਡੇ ਸੰਗਿਆਰ ਦੇ ਵਿੱਚ ਹੈਗਾ ਐਸਐਸਪੀ ਸਾਹਿਬ ਇਹਨਾਂ ਦੀ ਸਾਰੀ ਟੀਮ ਆ ਮਤਲਬ ਡਿਟੈਕਟਿਵ ਸਟਾਫ ਤੇ ਉਸ ਸਭੇਂ ਦੀ ਟੀਮ ਜਿਹੜੀ ਮੁਜੱਥੇ ਦੀ ਹੈਗੀ ਐ ਉਸ ਕੇਸ ਨੂੰ ਕਰੈਕ ਕਰਨ ਦੇ ਵਿੱਚ ਜੁੜੀ ਹੋਈ ਐ ਜਲਦ ਅਸੀਂ ਉਸ ਕੇਸ ਨੂੰ ਵੀ ਕਰੈਕ ਕਰਾਂਗੇ ਕਿਤੇ ਵੱਡੇ ਕੈਰੈਕਟਰ ਨਾਲ 6 ਬੰਦੇ ਆਏ ਆ ਪਹਿਲੀ ਵਾਰ ਦੇਖਿਆ ਗਿਆ ਜੀ ਫਰੋਤੀ ਲਾਨ 6 ਬੰਦੇ ਆ ਰਹੇ ਆ ਇਹ ਤਾਂ ਲੱਗਦਾ ਦੋ ਮਾਮਲੇ ਆ ਕਿਸ ਤਰ੍ਹਾਂ ਜੀ ਫਰੋਤੀ ਲਾਨ ਜੀ ਜਿੱਥੋਂ ਕਹਿ ਰਹੇ ਸਨ ਕਾਲ ਆਈ ਕਾਲ ਰਿਪੋਰਟਿੰਗ ਸਰ ਹੈ ਭਾਰੀ ਸਾਨੂੰ ਜੀ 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 ਵੀ ਫਰੋਤੀ ਲਾਨ 6 ਬੰਦੇ ਆਏ ਪਹਿਲੀ ਵਾਰ ਇਸੇ ਦੇਖੇ ਦੇਖ ਰਹੇ ਸੀ ਕਿ ਉੱਚਾੜਾ ਹੈ ਨਾ ਨੀਚਾੜਾ ਹੈ ਜਾਂ ਫਰੋਤੀ ਹੈ ਮੈਂ ਕੋਈ ਕਹ ਰਿਹਾ ਇਹ ਲੇਟ ਨਾਈਟ ਕੱਲ ਰਾਤ ਦਾ ਹੈਗਾ ਹੈਗਾ ਇਸ ਦੇ ਉੱਤੇ ਸਾਰਾ ਜਿਸ ਤਰ੍ਹਾਂ ਆਪਨੇ ਪੁਆਇੰਟ ਆਊਟ ਕੀਤਾ ਮੈਂ ਇੱਕ ਆਫ ਦਾ ਕਫ ਕਮੈਂਟ ਨਹੀਂ ਦੇ ਪਾਵਾਂਗਾ ਇਸ ਨੂੰ ਸਾਨੂੰ ਦੇਖ ਲੈਣ ਦਿਓ ਇਹ ਮਤਲਬ ਮੈਂ ਇਸ ਨੂੰ ਇਹ ਮਤਲਬ ਇਸ ਤੇ ਕੁਐਸਚਨ ਮਾਰਕ ਨਹੀਂ ਲਾਣਾ ਚਾਹੁੰਦਾ ਜਿਹੜੀ ਤੁਹਾਡੀ ਅਬਜ਼ਰਵੇਸ਼ਨ ਹੈ ਉਹ ਤੁਹਾਡੀ ਆਪ ਦੀ ਅਬਜ਼ਰਵੇਸ਼ਨ ਹੈ ਉਹ ਤੁਲ ਮਿਲਾ ਕੇ ਇਕੱਠੇ ਜੋੜ ਠੀਕ ਹੈ ਜੀ ਉਸ ਨੂੰ ਪਰ ਫਿਰ ਵੀ ਮੈਂ ਕ੍ਰਾਈਮ ਕਰਾਈ ਨੇ ਇਸ ਨੂੰ ਸਾਨੂੰ ਸੰਜੀਦਗੀ ਨਾਲ ਲੈਣਾ ਪੈਣਾ ਤਾਂ ਅਸੀਂ ਉਹ ਦੇਖ ਲਾਂਗੇ ਜਿਸ ਤਰ੍ਹਾਂ ਵੀ ਕੋਈ ਜਿਸ ਤਰ੍ਹਾਂ ਦੀ ਕੋਈ ਨੋਬੀਅਸ ਆਈ ਸਾਹਮਣੇ ਤੁਹਾਡੇ ਟੂਪਰ ਟਰਾਂਸਪੇਰੈਂਸੀ ਸਰ ਨਹੀਂ ਇਹਦੇ ਵਿੱਚ ਸਰ ਕਿਸੇ ਗੈਂਗਸਟਰ ਦੇ ਨਾਲ ਕੋਈ ਇਨਵੋਲਵਮੈਂਟ ਦਾ ਕੁਝ ਨਜ਼ਰ ਆਇਆ ਮੈਂਨੇ ਆਪਕੋ ਅਭੀ ਬਤਾਇਆ ਕਿ ਇਹ ਇੱਕ ਫੈਕਟਿਸ਼ਸ ਇੱਕ ਆਈਡੈਂਟੀਟੀ ਕ੍ਰੀਏਟ ਕੀਤੀ ਹੋਈ ਥੀ ਇਹਨਾਂ ਨੇ ਇੰਦੀ ਬਟਾਲਾ ਕੇ ਨਾਮ ਤੇ ਜਾਂ ਕੇਸ਼ਵ ਬਟਾਲਾ ਕੇ ਨਾਮ ਤੇ उसके उसके नाम पे ये फरौतियाँ मांग रहे थे उसके उसका ड्रावा दे के ये मतलब कई जगह से फ्रोती लेने में कामयाब भी हुए हैं जो अभी प्रीलिमिनरी इन्वेस्टिगेशन में हमें सामने आया जो कल हमने दिलराज पकड़ा था सो बाकी जो गहन पूछगाछ होगी इनसे भी और उससे भी होगी और इनका एक और साथी है जो आइडेंटिफाई हो चुका है जो इस सारे घटनाक्रम में शामिल है अलग अलग लूट की वारदातों में उसको भी पकड़ने के लिए डिटेक्टिव स्टाफ ने अपनी और ਤਾਨੋ ਬਲੋਨੇ ਆਪਣੇ ਟੀਮੇਟ ਡਿਸਪੈਚ ਕਰਦੀ ਹੈ ਜਲਦ ਉਹ ਹਮਾਰੀ ਗ੍ਰਬਤ ਕਰੇ ਸਰ ਕਾਫੀ ਲੰਬਾ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਤੁਹਾਨੂੰ ਦੱਸਿਆ ਐ ਇੰਨੀ ਦੇਰ ਤੱਕ ਇਸ ਪੁਲਿਸ ਤੋਂ ਕਿਸ ਤਰ੍ਹਾਂ ਦੂਰੀ ਬਣਾ ਕੇ ਰੱਖੀ ਹੈ ਇਹਨਾਂ ਨੇ ਉਸ ਤੋਂ ਕਿਸ ਤਰ੍ਹਾਂ ਦੂਰ ਰਹੇ ਨਹੀਂ ਇਹਨਾਂ ਨੰਬਰ ਰਿਕਾਰਡਿੰਗ ਹੀ ਨਹੀਂ ਹੈਗਾ ਚਾਰ ਤਿੰਨ ਚਾਰ ਮਹੀਨਿਆਂ ਤੋਂ ਹੀ ਚੱਲ ਰਿਆ ਸੀਗਾ ਇਹਨਾਂ ਦਾ ਤੇ ਅਸੀਂ ਇਹ ਚ ਮੈਂ ਛਲਾਡਾ ਕਰਾਂਗਾ ਮਿਸਟਰ ਰੂਲਰ ਪੁਲਿਸ ਦੀ ਕਿ ਇਹਨਾਂ ਨੇ ਬੜੇ ਘੱਟ ਸਮੇਂ ਦੇ ਵਿੱਚ ਕਿਉਂਕਿ ਸਾਰੇ ਇਹਨਾਂ ਦੇ ਜਿਹੜੇ ਮੈਂ ਦੱਸ ਤਾਰਾ ਇਹਨਾਂ ਦੀਆਂ ਇੰਗਲੈਂਡ ਚ ਜੁੜਦੀਆਂ ਸੀਗੀਆਂ ਇੱਕ ਤੁਹਾਨੂੰ ਪਤਾ ਹੈ ਕਿ ਚੈਲੰਜਸ ਬਹੁਤ ਹੁੰਦੇ ਨੇ ਫੋਨ ਆਂਦੇ ਨੇ ਵੀਪੀਐਨ ਲੱਗੇ ਹੁੰਦੇ ਆ ਅਗਰ ਅਗਰ ਬਕਰੀਆਂ ਬਕਰੀਆਂ ਐਪਾਂ ਆ ਗਈਆਂ ਉਹਨਾਂ ਨੂੰ ਕਰੈਕ ਕਰਨ ਦੇ ਵਿੱਚ ਸਮਾਂ ਲੱਗਦਾ ਹੈ ਕਈ ਐਪਸ ਕੋਆਪਰੇਟਿਵ ਨਹੀਂ ਕਰਦੀਆਂ ਤੁਹਾਨੂੰ ਡਿਟੇਲਸ ਨਹੀਂ ਦਿੰਦੀਆਂ ਬਟ ਇਹਨਾਂ ਨੇ ਫਿਰ ਵੀ ਕੋਈ ਹਤਾਸ਼ ਨਹੀਂ ਹੋਏ ਇਹਨਾਂ ਨੇ ਆਪਣੀ ਮਿਹਨਤ ਜਾਰੀ ਰੱਖੀ ਹਿਮਨੈਂਟਨ ਨੂੰ ਵੀ ਜਾਰੀ ਰੱਖਿਆ ਜਿਸ ਦਾ ਕੋਈ ਸਬਸਟੀਟਿਊਟ ਨਹੀਂ ਇਹ ਜਿਹਦਾ ਇਹਦੇ ਵਿੱਚ ਜਿਆਦਾ ਹਿਮਨੈਂਟ ਦਾ ਤੇ ਯੋਗਦਾਨ ਹੈਗਾ ਉਹਦੇ ਵਿੱਚ ਇਹ ਸਾਰਾ ਇਹਨੂੰ ਪਰਦਾ ਫਾਸ਼ ਕਰਨ ਦੇ ਵਿੱਚ ਇਹ ਕੰਮ ਜਾਂਦਾ। ਸਭ ਇੱਕ ਚੀਜ਼ ਇੱਕ ਟਾਰਗੇਟ ਕੌਨਫਿਕਸ ਕਰਦਾ ਸੀ। ਇਹ ਆਪ ਹੀ ਟਾਰਗੇਟ ਲੱਭਦੇ ਸੀ ਜਾਂ ਇਹਨਾਂ ਨੂੰ ਟਾਰਗੇਟ ਉਥੋਂ ਬਾਹਰੋਂ ਮਿਲਦਾ ਸੀ। ਜੋ ਹੁਣ ਲੱਗ ਰਿਹਾ ਇਹ ਤਾਂ ਇਹ ਹੈ ਕਿ ਇਹ ਸਾਰਿਆਂ ਦਾ ਹੁਣ ਇੱਕ ਗੈਂਗ ਬਣ ਚੁੱਕਿਆ ਸੀਗਾ। ਇੱਕ ਦੂਜੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਦੇ ਸੀ। ਪਰ ਜਿਉਂ ਕਿ ਇਹ ਇਸ ਏਰੀਆ 'ਚ ਹੀ ਕਰ ਰਹੇ ਸੀ ਤੇ ਜਿਹੜਾ ਮਨਿੰਦਰ ਪਾਲ ਹੈ ਉਹ ਚੰਡੇਰ ਦਾ ਰਹਿਣ ਵਾਲਾ ਹੈ। ਗੁਰਪਿੰਦਰ ਹੈ ਉਹ ਵੀ ਚੰਡੇਰ ਤੇ ਰਾਮਦਾਸ ਦੇ ਇਧਰ ਇਸ ਏਰੀਆ 'ਚ ਹੀ ਕਰ ਰਹੇ ਸੀ। ਸੋ ਇਹਨਾਂ ਨੂੰ ਟਾਰਗੇਟ ਜਿਵੇਂ ਕਹਿੰਦਾ ਵੀ ਯਾਰ ਦੋਸਤ ਨਾਲ ਗੱਲ ਕਰਕੇ ਉਹ ਸਾਰਾ ਅਸੀਂ ਇਹਨਾਂ ਦੀ ਮੂਡ ਉਸ ਪਰੰਡੀ ਨੂੰ ਅ ਡੂਰਿੰਗ ਜਿਹੜੀ ਹੈਗੀ ਸਾਡੀ ਇੰਟਰੋਗੇਸ਼ਨ ਇਹਦੇ ਵਿੱਚ ਪੁਲਿਸ ਸਾਹਿਬ ਦੇਖਿਆ ਗਿਆ ਅਸੀਂ ਅੱਗੇ ਵੀ ਇਹ ਮਾਮਲੇ ਦੇਖੇ ਜੰਡਿਆਲਾ ਸੀ ਇਹੋ ਜਿਹੇ ਮਾਮਲੇ ਆਏ ਸੀਗੇ ਪਰ ਉਹ ਜਿਹੜੀ ਸਪੈਸਿਫਿਕ ਇਨਫੋਰਮੇਸ਼ਨ ਹੈ ਐਗਜ਼ੈਕਟ ਵਿਅਕਤੀ ਕੀ ਉਹ ਕਈ ਵਾਰ ਯਾਰ ਦੋਸਤ ਹੀ ਦੱਸਦੇ ਸੀ ਕਿ ਕਈ ਵਾਰ ਦੁਸ਼ਮਣੀ ਕੱਢਣ ਵਾਸਤੇ ਪਰਵਾਹ ਜਿਹੜਾ ਕਈ ਰਿਸ਼ਤੇਦਾਰ ਜਿਹੜੇ ਸੀਗੇ ਉਹ ਦੁਸ਼ਮਣੀ ਕੱਢਣ ਵਾਸਤੇ ਜਾਣਬੁੱਝ ਕੇ ਫੇਕ ਆਈਡਿਜ਼ ਬਣਾ ਕੇ ਪ੍ਰੋਪਰਟੀ ਦੀਆਂ ਕਾਲਾ ਕਰਵਾਉਂਦੇ ਨੇ ਜੀ ਇਹ ਅਜਿਹਾ ਵੀ ਮਸਲਾ ਵਿੱਚ ਦੇਖਣ ਨੂੰ ਮਿਲਿਆ ਜੀ ਕਿ ਇਹਨਾਂ ਕੋਲ ਇਨਫੋਰਮੇਸ਼ਨ ਕਿੱਥੋਂ ਪਹੁੰਚਦੀ ਸੀ ਕਿ ਕਿਹੜੇ ਵਿਅਕਤੀ ਕੋ ਪੈਸੇ ਮੰਗਣੇ ਨੇ ਕਿੰਨੋਂ ਕਮਕੀਲੋਂ ਨੇ ਮੈਂ ਅੱਜ ਨੂੰ ਇਹੀ ਬੇਨਤੀ ਕੀਤੀ ਹੈ ਕਿ ਇਹ ਕੱਲ ਇਹਨਾਂ ਦਾ ਜਿਹੜਾ ਇੱਕ ਇਹਨਾਂ ਦਾ ਜਿੱਥੋਂ ਗੱਲ ਸਾਰੀ ਕੱਲ ਬਾਹਰ ਨਿਕਲਦੀ ਹੈ ਉਹ ਦਿਲਰਾਜ ਨਾਮ ਦੇ ਇੱਕ ਬੰਦੇ ਨੂੰ ਜੋ ਅਸੀਂ ਫੜਦੇ ਹਾਂ ਉਸ ਤੋਂ ਬਾਅਦ ਇਹ ਕਲਾਈ ਖੁੱਲਦੀ ਹੈ ਠੀਕ ਹੈ ਤੇ ਹਲੇ ਅਸੀਂ ਜੈਨ ਮਤਲਬ ਗਹਿਨ ਪੁੱਛ ਕੇ ਚਰਾਂਗੇ ਇਹ ਕੱਲ ਕੁਛ ਨਾ ਕੁਛ ਜਿਹੜੀ ਤੁਹਾਡੀ ਅਬਜ਼ਰਵੇਸ਼ਨ ਹੈ ਕੁਛ ਨਾ ਕੁਛ ਇਹਦੇ ਵਿੱਚ ਹੀ ਇਸ ਤਰ੍ਹਾਂ ਹੀ ਲੱਗਦਾ ਕਿ ਇਹ ਆਪਣੇ ਆ ਤੋਂ ਸਭਾਕੇ ਪਰ ਜਿਸ ਤਰ੍ਹਾਂ ਆਪਾਂ ਹੁੰਦੇ ਆ ਵੀ ਹੋਰ ਭਾਈ ਆਪ ਬਾਹਰ ਬੰਦਾ ਬੰਦਾ ਬੈਠਾ ਬੰਦਾ ਉਹ ਆਪਣੇ ਯਾਰਾਂ ਦੋਸਤਾਂ ਨੂੰ ਜਾ ਕੇ ਜੇ ਸੰਗੀ ਜਾਤੇ ਹੋਰ ਭਾਈ ਅੱਜ ਕੱਲ ਹੋਰ ਕਿਵੇਂ ਆਪਣੇ ਪਿੰਡ ਚ ਕੌਣ ਆਏ ਕੀ ਗੱਲਬਾਤ ਹੈ ਉਹ ਗੱਲਾਂ ਗੱਲਾਂ ਚ ਉਹ ਇਨਫੋਰਮੇਸ਼ਨ ਇਕੱਠੀ ਕਰ ਲੈਣੀ ਕਾ ਉਸ ਤਰ੍ਹਾਂ ਕੋਈ ਹਾ ਵੀ ਨਵੀਂ ਕਾਰ ਕਿੰਨੇ ਖਰੀਦੀ ਆ ਜਾਂ ਨਵਾਂ ਘਰ ਕੌਣ ਬਾਰਿਆ ਆ ਆਪਾਂ ਜਿਵੇਂ ਆਮ ਸਭਨ ਗੱਲ ਕਰ ਲੈਨੇ ਆ ਇਹ ਵੀ ਇੱਕ ਇੱਕ ਨਵੀਂ ਸਟ੍ਰੈਟਜੀ ਹੁੰਦੀ ਹੈ ਕਿਸੇ ਬਾਰੇ ਪੁੱਛਣ ਦੀ ਬਾਕੀ ਇਹ ਲੋਕਲ ਕਿਸਮ ਕਹਿੰਦੀ ਹੈ ਕਿ ਜੋ ਅਨਨੋਨ ਨੰਬਰਸ ਨੇ ਉਹ ਨਾ ਚੱਕੋ ਬੱਚਿਆਂ ਨੂੰ ਫੇਕ ਆਈਡਿਟੀਸ ਤੋਂ ਦੂਰ ਰੱਖੋ ਔਰ ਕਿਸ ਤਰ੍ਹਾਂ ਦੇ ਲੋਕਾਂ ਨੂੰ ਇਹ ਚੀਜ਼ ਤੋਂ ਤੁਸੀਂ ਕਹਿ ਸਕਦੇ ਹੋ ਕਿ ਲੋਕ ਇੰਨਾ ਚੀਜ਼ਾਂ ਤੋਂ ਦੂਰ ਹਨ ਇਨ੍ਹਾਂ ਪ੍ਰੋਫੀਟੀਆਂ ਤੋਂ ਦੂਰ ਹਨ ਯਾਨੀ ਕਿ ਇਹ ਕਾਲਸ ਵਗੈਰਾ ਨਾ ਰਸੀਕਰਨ ਸਰ ਹੋਰ ਕੀ ਮੈਥਡ ਹੋ ਸਕਦਾ ਇਸ ਦਾ ਤੁਸੀਂ ਬਹੁਤ ਚੰਗੀ ਤਰ੍ਹਾਂ ਇਹਨੂੰ ਸਾਮਾ ਆਪਣੇ ਆਪ ਵੀ ਕਰ ਦਿੱਤਾ ਕਿ ਅਨਨੋਨ ਜਿਹੜੇ ਹੈਗੇ ਆ ਐਪਾਂ ਦੇ ਜਿਹੜੀਆਂ ਕੋਈ ਮੈਸੇਜ ਜਾਂਦੇ ਸਾਨੂੰ ਦੂਰ ਰਹਿਣਾ ਚਾਹੀਦਾ ਇੱਥੇ ਮੈਂ ਆਪਦੇ ਮਾਧਿਅਮ ਰਹੀਂ ਇਹ ਕਰਾਂਗਾ ਇੱਕ ਇਹ ਇੱਕ ਜਿਹੜਾ ਜੋ ਅਸੀਂ ਆਮ ਗੱਲ ਸਾਹਮਣੇ ਆਈ ਹੈ ਹਰ ਕੇਸ ਦੇ ਵਿੱਚ ਵਨਰੇਬਲ ਯੂਥ ਹੈ ਯੰਗ ਯੂਥ ਹੈ ਇਨੋਸੈਂਟ ਯੂਥ ਹੈ ਉਸ ਨੂੰ ਇਹ ਵਰਗਲਾ ਕੇ ਕਿ ਅਸੀਂ ਜਿਵੇਂ ਮੈਂ ਬਾਹਰ ਨਿਕਲ ਗਿਆ ਫੇਕ ਪਾਸਪੋਰਟ ਦੇ ਤੈਨੂੰ ਵੀ ਕਰ ਦਾਂਗੇ ਇੱਥੇ ਰੌਣਕਾਂ ਤੂੰ ਮੇਰੇ ਲਈ ਪਹਿਲਾਂ ਆਹ ਦੋ ਚਾਰ ਕੰਮ ਕਰ ਦੇ ਮੇ ਅਜਾ ਫਿਰ ਉਹਨੂੰ ਕਦੇ ਕਿਸੇ ਨੂੰ ਐਡਿਕਟ ਐਡਿਕਸ਼ਨ ਚ ਪਾ ਦਿੰਦੇ ਐ ਉਹ ਯੂਜ਼ ਐਂਡ ਥਰੋ ਵਾਲੀ ਪਾਲਿਸੀ ਹੈਗੀ ਹੈ ਜਿਹੜੀ ਆਪ ਜੀ ਨੇ ਕਿਹਾ ਇੱਥੇ ਮੈਂ ਮਾਧਿਅਮ ਰਹੀਂ ਇਹ ਕਹੂੰਗਾ ਕਿ ਥੋੜਾ ਜਿਹਾ ਪੇਰੈਂਟਸ ਨੂੰ ਵੀ ਆਪਣੇ ਬੱਚਿਆਂ ਉੱਤੇ ਥੋੜਾ ਜਿਹਾ ਵੱਧ ਸਮਾਂ ਦੇਣਾ ਚਾਹੀਦਾ ਏਕ ਸੋਸਾਇਟੀ ਦੀ ਆਪਣੀ ਇਹਨੂੰ ਆਪਾਂ ਇਟਾਈਸੋਲੇਟਿਡ ਇਸ ਇਨਸੀਡੈਂਟ ਆਪਾਂ ਸੋਚ ਗਏ ਆਪਾਂ ਦਰਕਨਾਰ ਕਰ ਦਿੰਨੇ ਆ ਇਹ ਸਾਡੀ ਸਾਡੀ ਸੋਸਾਇਟੀ ਦੀ ਇੱਕ ਸਮੱਸਿਆ ਹੈਗੀ ਆ ਨਸ਼ਾ ਵੀ ਤੇ ਆ ਜਿਹੜਾ ਆ ਜਿਹੜੇ ਭੜਕਦੇ ਆ ਨੌਜਵਾਨ ਇਹ ਉਹ ਆਗਿਆ ਜਿਹੜੀ ਜੇ ਆਪਾਂ ਕਈ ਵੀ ਗਵਰਨਟੀ ਦੇ ਘਰੇ ਲੱਗੀ ਤੇ ਸਾਰੇ ਘਰੇ ਨਹੀਂ ਤਾਂ ਕਿਸੇ ਦਿਨ ਹਵਾ ਦਾ ਰੁੱਖ ਬਦਲਣਾ ਤੇ ਉਹ ਸਾਡੇ ਘਰ ਵੱਲ ਵੀ ਆ ਸਕਦੀ ਹੈ ਤਾਂ ਸਾਨੂੰ ਇੱਕ ਮਾਸ਼ਰੇ ਨੂੰ ਇਕੱਠੇ ਹੋ ਕੇ ਸਾਰੀ ਸੋਸਾਇਟੀ ਨੂੰ ਇਕੱਠੇ ਹੋ ਕੇ ਇਸ ਲੜਾਈ ਨੂੰ ਕਰਨਾ ਪਵੇਗਾ ਮੇ ਸਾਹਿਬ ਇਹ ਸਵਾਲ ਪੁੱਛ ਰਹੇ ਜਿਹੜਾ ਸਕੂਲ ਨੂੰ ਸਟਾਫਰਾਂ ਨੇ ਈਮੇਲ ਆਈਆਂ ਸੀ ਆਪਣੇ ਰੂਰਜ ਵੀ ਆਈਆਂ ਸੀ ਦਿਨਦਰ ਵੀ ਆਈਆਂ ਉਹਦੇ ਪਰ ਇਸੇ ਕੋਈ ਲੱਗਾ ਨਹੀਂ ਨਹੀਂ ਉਹ ਉਹਨਾਂ ਨੇ ਦੇਖੋ ਸੀਪੀ ਸਾਹਿਬ ਮਨੀ ਸਰ ਨੇ ਤੇ ਐਸਐਸਪੀ ਸਾਹਿਬ ਅਮਰitsar ਰੂਲਰ ਨੇ ਬੜਾ ਪ੍ਰੋਮਪਟਲੀ ਇਹਦੇ ਉੱਤੇ ਐਕਟ ਕੀਤਾ ਹੈਗਾ ਤੇ ਜਿਹੜਾ ਸਕੂਲਸ ਨੂੰ ਖਾਲੀ ਕਰਵਾ ਕੇ ਤੇ ਇਵਨ ਬੌਮ ਡਿਸਪੋਜ਼ਲ ਸਪਾਰਸ ਤੋਂ ਵੀ ਚੈਕਿੰਗ ਕਰਾਈ ਹੈ ਸਾਡੇ ਵੀ ਜਿਹੜੇ ਸਕਵਾਡ ਹੈਗੇ ਨੇ ਉਹਨਾਂ ਨੂੰ ਚੈਕਿੰਗ ਕੀਤੀ ਹੈ ਹਲੇ ਇਸ ਤੇ ਸੰਬੰਧੀ ਕੋਈ ਕੋਈ ਪੁਖਤਾ ਸਬੂਤ ਨਹੀਂ ਸਾਡੇ ਹੱਥ ਚ ਲੱਗਿਆ ਬਟ ਇਹ ਜਿਵੇਂ ਕਹਿੰਦੇ ਆ ਦੀ دہشت ਫਲਾਂ ਲਈ ਇਸ਼ਾਰਤੀ ਅੰਸਰਾ ਵੱਲੋਂ ਇਹ ਕੀਤੀ ਗਈ ਗੱਲ ਹੈ ਸਰ ਡਾਕਟਰਾਂ ਤੋਂ ਇਹ ਸਿੱਧਾ ਪਹਿਲਾਂ ਵੀ ਆਂਦੀ ਰਹੇ ਆ ਇਹ ਸਾਰਾ ਇੱਕ ਦੇਖ ਰਹੇ ਅਸੀਂ ਫਿਰ ਤੋਂ ਸਿਰਫ ਰਵਾਸਤ ਨੂੰ ਨਹੀਂ ਆਈਆਂ ਸੀ ਕਿਉਂ ਵੀ ਉਹ ਹਾਂ ਉਹ ਹਾਂ ਮਤਲਬ ਉਹ ਕਿਉਂਕਿ ਤੁਹਾਨੂੰ ਪਤਾ ਅੱਜ ਕੱਲ ਜਿਹੜੀਆਂ ਐਪਾਂ ਤੁਹਾਨੂੰ ਦੱਸ ਰਹੇ ਆ ਕਿ ਜਵੇਂ ਸਿਗਨਲ ਐਪ ਆ ਕੋਈ ਇੰਨੀ ਐਪਾਂ ਆ ਚੁੱਕੀਆਂ ਡਾਊਨਲੋਡ ਕਰੋ ਨੰਬਰ ਜੋ ਮਟਿਆਂ ਦਾ ਬਾਅਦ ਵਿੱਚ ਸੋ ਦਿਸ ਇਜ਼ ਆ ਵਨ ਆਫ ਅ ਵੈਰੀ ਮਤਲਬ ਕਾਫੀ ਵੱਡਾ ਚੈਲੰਜ ਹੈ ਜੋ ਟੈਕਨੋਲੋਜੀ ਜਿਸ ਤਰ੍ਹਾਂ ਟੈਕਨੋਲੋਜੀ ਇੰਪਰੂਵ ਮਤਲਬ ਟੈਕਨੋਲੋਜੀ ਦੇ ਵਿੱਚ ਅਸੀਂ ਮੱਲਾ ਮਾਰ ਰਹੇ ਹਾਂ ਉਸਾਂ ਨਾਲ ਚੈਲੰਜਸ ਵੀ ਵਧ ਰਹੇ ਐ ਸੋ ਵੀ ਆਰ ਮਤਲਬ ਐਟ ਅ ਪੇਸ ਵਿਦ ਇਟ ਅਸੀਂ ਇਹਨਾਂ ਜਿਹੜੇ ਚੈਲੰਜਸ ਨੂੰ ਬੜਾ ਬੇਕੂਬੀ ਅਸੀਂ ਇਹਨਾਂ ਨੂੰ ਅਸੀਂ ਸਾਨੂੰ ਇਹਨਾਂ ਬਾਰੇ ਅਬ ਇਹਨਾਂ ਬਾਰੇ ਅਭਿਆਸ ਵੀ ਆ ਵੀ ਸਾਨੂੰ ਪਤਾ ਹੈ ਇਹਨਾਂ ਬਾਰੇ ਵੀ ਰੈਕੋਗਨਾਈਜ਼ ਦੀ ਚੈਲੰਜਸ ਅਸੀਂ ਅਕੋਰਡਿੰਗਲੀ ਫਿਰ ਆਪਦੇ ਆਪ ਨੂੰ ਵੀ ਆਪਦੀ ਅਪਡੇਸ਼ਨ ਕਰਦੇ ਆ ਟੈਕਨੋਲੋਜੀ